ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ OMR sheet ਦੇ ਬਾਰੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਓਕੇ, ਤੇ ਤਾਂ ਕਿ ਤੁਹਾਨੂੰ ਡੇਲੀ ਜਿਹੜੇ ਅਪਡੇਟਸ ਆਉਂਦੇ ਆ PSTET ਦੇ ਰਿਲੇਟਡ ਜਾਂ ETT ਦੇ ਰਿਲੇਟਡ ਤੁਹਾਨੂੰ ਮਿਲ ਸਕਣ। ਬਾਕੀ ਜੇਕਰ ਤੁਸੀਂ ਸਾਡਾ ETT cadre ਵਾਲਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਕੀ ਹੈ 22-24 ਦੇ ਸਟੂਡੈਂਟ ਹੋ ਜਾਂ 23-25 ਦੇ ਸਟੂਡੈਂਟ ਹੋ ਤੇ ਤੁਸੀਂ VIP question ਵਾਲਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰ ਸਕਦੇ ਹੋ, ਕਿਉਂਕਿ ਐਗਜ਼ਾਮ ਤੁਹਾਡੇ ਆਉਣ ਵਾਲੇ ਅਗਲੇ ਸਾਲ, ਠੀਕ ਹੈ, ਜਨਵਰੀ ਜਾਂ ਫਰਵਰੀ ਦੇ ਵਿੱਚ, ਤਾਂ ਉਹਨਾਂ ਵਾਸਤੇ ਬੈਸਟ ਕੁਐਸਚਨ ਹੋਣਗੇ, ਉਹਨਾਂ ਤੋਂ ਬਾਹਰ ਪੇਪਰ ਜਮ੍ਹਾਂ ਵੀ ਨਹੀਂ ਆਏਗਾ, ਠੀਕ ਹੈ, ਸਾਰਾ ਪੇਪਰ ਉਹਨਾਂ ਦੇ ਵਿੱਚੋਂ ਹੀ ਆਏਗਾ। ਸੋ ਆਪਾਂ ਹੁਣ ਗੱਲ ਕਰਦੇ ਹਾਂ OMR sheet. ਮੈਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਲਾਸਟ ਟਾਈਮ ਜਿਹੜਾ ਹੋਇਆ ਸੀਗਾ PSTET, ਉਹਦੇ ਵਿੱਚ ਆਪਾਂ ਨੂੰ ਕਾਰਬਨ ਕਾਪੀ ਮਿਲੀ ਸੀ। ਜਿਹੜੀ ਆਪਣੀ OMR sheet ਹੁੰਦੀ ਹੈ, ਉਹਦੇ ਬੈਕ ਸਾਈਡ 'ਤੇ ਇੱਕ ਕਾਰਬਨ ਕਾਪੀ ਹੁੰਦੀ ਹੈ, ਜਿਹਦੇ ਤੋਂ ਆਪਾਂ ਮੈਚ ਕਰ ਸਕਦੇ ਹਾਂ। ਜਦੋਂ ਆਨਸਰ ਕੀ ਆਉਂਦੀ ਹੈ ਤਾਂ ਉੱਥੋਂ ਆਪਾਂ ਆਪਣੇ ਆਨਸਰ ਮੈਚ ਕਰ ਸਕਦੇ ਹਾਂ ਕਿਹੜਾ ਆਪਾਂ ਲਗਾ ਕੇ ਆਏ ਹਾਂ, ਕਿਉਂਕਿ ਪੇਪਰ ਦੇ ਉੱਪਰ ਆਪਾਂ ਸਾਰੇ ਟਿਕ ਨਹੀਂ ਲਗਾਉਂਦੇ, ਜਲਦਬਾਜ਼ੀ ਦੇ ਵਿੱਚ ਆਪਾਂ ਭੁੱਲ ਜਾਂਦੇ ਹਾਂ ਪੇਪਰ ਦੇ ਉੱਪਰ ਕਿਹੜਾ ਟਿਕ ਲਗਾਇਆ ਸੀ। ਬਟ ਇਸ ਵਾਰ ਇੱਦਾਂ ਨਹੀਂ ਹੋਇਆ, ਇਸ ਵਾਰ ਕਾਰਬਨ ਕਾਪੀ ਨਹੀਂ ਮਿਲੀ, ਠੀਕ ਹੈ। ਤਾਂ ਆਪਾਂ ਨੂੰ ਪਤਾ ਨਹੀਂ ਹੈ, ਕਾਫੀ ਸਟੂਡੈਂਟ ਨੂੰ ਡਾਊਟ ਹੈ ਵੀ ਅਸੀਂ ਕਿਹੜਾ ਆਨਸਰ ਲਗਾ ਕੇ ਆਏ ਸੀ, ਯਾਦ ਨਹੀਂ ਹੈ ਹੁਣ। ਤਾਂ ਆਪਾਂ ਜਿਹੜੀ ਆਨਸਰ ਕੀ ਜਦੋਂ ਆਏਗੀ, 10 ਦਸੰਬਰ ਤੱਕ ਆਨਸਰ ਕੀ ਆ ਸਕਦੀ ਹੈ, ਓਕੇ, ਤਾਂ ਆਪਾਂ ਕਿਵੇਂ ਚੈੱਕ ਕਰਾਂਗੇ? ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਵਿੱਚ ਜਿੰਨੇ ਵੀ ਐਗਜ਼ਾਮ ਹੁੰਦੇ ਆ, ਸਪੈਸ਼ਲੀ ਜੇ ਪੰਜਾਬ ਪੁਲਿਸ ਦਾ ਹੁੰਦਾ, ਉੱਥੇ ਵੀ ਕਾਰਬਨ ਕਾਪੀ ਨਹੀਂ ਮਿਲਦੀ। ਤਾਂ ਉੱਥੇ ਕੀ ਹੈ, ਜਿਹੜੀ ਆਪਣੀ ID ਹੁੰਦੀ ਹੈ, ਠੀਕ ਹੈ, ਜਿਵੇਂ ਕਿ ਤੁਸੀਂ ਜਿੱਥੋਂ ਆਪਦੇ ਐਡਮਿਟ ਕਾਰਡ ਡਾਊਨਲੋਡ ਕੀਤੇ ਆ, ਉਹ ਆਪਣੀ ਇੱਕ ID ਹੈ, ਜਿਹਦਾ ਤੁਹਾਡੇ ਕੋਲ ਇੱਕ ਰਜਿਸਟ੍ਰੇਸ਼ਨ ਨੰਬਰ ਹੋਊਗਾ ਅਤੇ ਪਾਸਵਰਡ ਜਿਹੜਾ ਤੁਹਾਨੂੰ ਯਾਦ ਹੋਏਗਾ ਉਹ ਤੁਸੀਂ ਭਰਨਾ ਹੈ, ਠੀਕ ਹੈ। ਜਦੋਂ ਆਨਸਰ ਕੀ ਆਏਗੀ ਤੁਹਾਨੂੰ ਅਪਡੇਟ ਦੇ ਦਿੱਤਾ ਜਾਵੇਗਾ, ਠੀਕ ਹੈ। ਅਤੇ ਤੁਸੀਂ ਕੀ ਕਰਨਾ, ਉਸ ID ਦੇ ਵਿੱਚ ਜਦੋਂ ਭਰੋਗੇ ਉੱਥੇ ਤੁਹਾਡੀ OMR sheet ਆ ਜਾਏਗੀ, ਕਿਉਂਕਿ ਆਪਣੀ OMR sheet ਕੀ ਹੁੰਦੀ ਹੈ, ਸਕੈਨ ਹੋ ਕੇ ਆਪਣੀ ID ਦੇ ਵਿੱਚ ਅਪਲੋਡ ਹੋ ਜਾਂਦੀ ਹੈ, ਉਹਨੂੰ ਆਪਾਂ ਡਾਊਨਲੋਡ ਕਰਕੇ ਆਪਣੇ ਆਨਸਰ ਆਪਾਂ ਮੈਚ ਕਰ ਲੈਂਦੇ ਹਾਂ, ਓਕੇ। ਤਾਂ ਇਸ ਵਾਰ ਇਸ ਤਰੀਕੇ ਨਾਲ ਆਪਾਂ ਆਪਣੇ ਆਨਸਰ ਕੀ ਮੈਚ ਕਰਾਂਗੇ। ਪਹਿਲਾਂ ਤਾਂ ਕਾਰਬਨ ਕਾਪੀ ਮਿਲ ਜਾਂਦੀ ਸੀ, ਆਸਾਨੀ ਹੁੰਦੀ ਸੀ, ਪਤਾ ਲੱਗ ਜਾਂਦਾ ਸੀ, YouTube ਦੇ ਉੱਪਰ ਜਿਹੜੀਆਂ ਵੀਡੀਓਜ਼ ਆਉਂਦੀਆਂ ਉੱਥੋਂ ਆਪਾਂ ਆਪਣੇ ਆਨਸਰ ਮੈਚ ਕਰ ਲੈਂਦੇ ਸੀਗੇ, 2-3 ਨੰਬਰ ਇੱਧਰ ਉੱਧਰ ਹੁੰਦੇ ਆ, ਜ਼ਿਆਦਾ ਨਹੀਂ ਹੁੰਦਾ। ਅਤੇ ਬਾਕੀ ਇਸ ਵਾਰ ਨਹੀਂ ਮਿਲੀ OMR sheet. ਇਸ ਵਾਰ ਕੀ ਹੋਏਗਾ, ਕਾਰਬਨ ਕਾਪੀ ਦੀ ਹੈਲਪ ਨਾਲ, ਸੋਰੀ ਕਾਰਬਨ ਕਾਪੀ ਨਹੀਂ, ID ਦੀ ਹੈਲਪ ਨਾਲ ਆਪਣੀ ID ਵਿੱਚ, ਠੀਕ ਹੈ, ਆਪਣੀ ID ਦੇ ਵਿੱਚ ਸਕੈਨ ਹੋ ਕੇ ਆਪਣੀ OMR sheet upload ਹੋ ਜਾਏਗੀ। ਜਿਸ ਦਿਨ ਆਨਸਰ ਕੀ ਆਏਗੀ ਤਾਂ ਨਾਲ ਤੁਹਾਨੂੰ ਇੱਕ ਮੈਸੇਜ ਜ਼ਰੂਰ ਆ ਜਾਏਗਾ, ਤੁਸੀਂ ਆਪਦੀ ID ਦੇ ਵਿੱਚੋਂ OMR sheet download ਕਰ ਸਕਦੇ ਹੋ ਅਤੇ ਆਪਦੇ ਆਨਸਰ ਤੁਸੀਂ ਮੈਚ ਕਰ ਸਕਦੇ ਹੋ, ਠੀਕ ਹੈ। ਇਸ ਵਾਰ ਇਸ ਤਰੀਕੇ ਨਾਲ ਆਪਣੀ ਆਨਸਰ ਚੈੱਕ ਕੀਤੇ ਜਾਣਗੇ, ਓਕੇ। ਸੋ ਇਹ ਅੱਜ ਦੀ ਅਪਡੇਟ ਸੀਗੀ, ਕਿਉਂਕਿ ਕਾਫੀ ਸਟੂਡੈਂਟ ਨੂੰ ਡਾਊਟ ਹੈ ਕਿ ਸਰ 15 ਕੁਐਸਚਨ ਪਤਾ ਨਹੀਂ ਕਿਹੜੇ ਲਗਾਏ ਆ, 16 ਕੁਐਸਚਨ ਪਤਾ ਨਹੀਂ ਕਿਹੜੇ ਲਗਾਏ ਆ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਆਪਾਂ ਪੇਪਰ ਕਰਦੇ ਆ ਨਾ, ਉਦੋਂ ਆਪਾਂ ਟਿਕ ਲਗਾਉਂਦੇ ਜਾਂਦੇ ਕੁਐਸਚਨ ਪੇਪਰ ਤੇ। ਜਦੋਂ ਥੋੜ੍ਹਾ ਸਮਾਂ ਰਹਿ ਜਾਂਦਾ, ਫਿਰ ਆਪਾਂ ਸੋਚਦੇ ਹਾਂ ਟਿਕ ਨਹੀਂ ਲਗਾਉਂਦੇ, ਸਿੱਧੇ ਗੋਲੇ ਭਰਦੇ ਹਾਂ। ਤਾਂ ਉਦੋਂ 15, 20, 30, 40 ਕੁਐਸਚਨ ਇਹੋ ਜਿਹੇ ਹੁੰਦੇ ਆ ਜਿਹੜੇ ਕੁਐਸਚਨ ਪੇਪਰ ਉੱਪਰ ਆਪਾਂ ਨਹੀਂ ਟਿਕ ਲਗਾਏ ਹੁੰਦੇ, ਤਾਂ ਆਪਾਂ ਨੂੰ ਯਾਦ ਨਹੀਂ ਹੁੰਦਾ ਵੀ ਆਪਣੇ ਆਨਸਰ ਕਿਹੜੇ ਲੱਗੇ ਆ। ਓਕੇ, ਤਾਂ ਇਸ ਦੇ ਲਈ ਇਸ ਵਾਰ ਆਪਣੀ ID ਦੇ ਵਿੱਚ ਆਪਣੀ OMR sheet scan ਕਰਕੇ ਅਪਲੋਡ ਕੀਤੀ ਜਾਵੇਗੀ। ਬਾਕੀ ਤੁਹਾਡੇ ਕਿੰਨੇ ਨੰਬਰ ਬਣੇ ਜਾਂ ਕਿੰਨੇ ਨੰਬਰ ਤੁਹਾਡੇ ਘਟ ਰਹੇ ਆ, ਆਪਦੀ ਕੈਟਾਗਰੀ ਮੈਂਸ਼ਨ ਕਰਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਉਸ ਦੇ ਰਿਲੇਟਡ ਜੋ ਵੀ ਤੁਹਾਡੇ ਕੁਐਸਚਨ ਹੋਣਗੇ, ਉਹਨਾਂ ਦੇ ਉੱਪਰ ਆਪਾਂ ਇੱਕ ਵੀਡੀਓ ਜ਼ਰੂਰ ਬਣਾਵਾਂਗੇ। ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿਹੜੇ ਕਿਹੜੇ ਕੁਐਸਚਨ ਦੇ ਉੱਪਰ ਗ੍ਰੇਸ ਮਿਲ ਸਕਦੀ ਹੈ। ਬਾਕੀ ਜੇਕਰ ਤੁਹਾਨੂੰ ਕੋਈ ਵੀ ਡਾਊਟ ਹੁੰਦਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦਾ ਕਮੈਂਟ ਛੱਡ ਸਕਦੇ ਹੋ, ਉਸ ਰਿਲੇਟਡ ਅਸੀਂ ਵੀਡੀਓ ਜ਼ਰੂਰ ਬਣਾਵਾਂਗੇ। Thank you very much.